ਮਹਾਰਾਜ ਕਹਿੰਦੇ ਆ ਗਿਆ ਵਕੀਲ? ਮੈਂ ਹਾਂ ਜੀ। ਅੱਜ ਤੈਨੂੰ ਇੱਕ ਗੱਲ ਦੱਸਾਂ ਕਹਿੰਦੇ। ਮੈਂ ਜੀ ਕਰ ਦੋ ਕਿਰਪਾ। ਵਕੀਲ ਸਮਾਂ ਬਹੁਤ ਭਿਅੰਕਰ ਆ ਰਿਹਾ ਕਹਿੰਦੇ, ਚੌਵੀ ਤੱਕ ਕੱਢਤਾ ਪਰ ਪੱਚੀ ਵਿੱਚ ਜਲੇ ਜਲ ਹੋ ਜਾਣਾ ਉਹਨੇ, ਬਹੁਤ ਪਾਣੀ ਆਉਣਾ ਹੈ,
ਹੂੰ।
ਬਹੁਤ ਪਾਣੀ ਆਉਣਾ, ਡੱਗ ਮੱਗ ਹੋ ਜਾਣਾ ਸਾਰਾ ਕੁਝ ਡੱਗ ਮੱਗ। ਵੱਧ ਤੋਂ ਵੱਧ ਪਾਠ ਪੂਜਾ ਕਰੋ। ਮੈਂ ਕਿਹਾ ਸੱਤ ਵਜੇ ਕਿਰਪਾ ਰੱਖਿਓ। ਮੈਂ ਕਿਹਾ ਮਹਾਰਾਜ ਹੁਣ ਵੀ ਬੇਨਤੀ ਕਰਦਾ ਮਹਾਰਾਜ ਕਿਰਪਾ ਰੱਖਿਓ, ਕਿਰਪਾ ਰੱਖਿਓ, ਚੜ੍ਹਦੀ ਕਲਾ ਰੱਖਿਓ, ਸੰਗਤ ਤੇ ਰਹਿਮਤਾਂ ਬਖਸ਼ਿਓ, ਬਚਾਓ ਕਰਿਓ ਸੰਗਤ ਦਾ, ਕਿਰਪਾ ਬਖਸ਼ਿਓ ਗਰੀਬਾਂ ਤੇ।
ਮਤਲਬ ਦੋ ਹਜ਼ਾਰ ਗਿਆਰਾਂ ਚਲਾਉਣੇ ਵਾਲਾ ਦਸ ਚੱਲਦਾ, ਅੱਠਵਾਂ ਮਹੀਨਾ ਹੋ ਗਿਆ। ਇਹ ਗਿਆਰਾਂ ਤੋਂ ਲੈ ਕੇ ਅਠਾਰਾਂ ਤੱਕ ਸਾਢੇ ਚਾਰ ਹੋ ਜਾਣੇ ਤੇ ਉਦੋਂ ਚੌਵੀ ਪੱਚੀ ਦੇ ਵਿੱਚ ਦਾ ਡਗਮਗ ਤੇ ਜੀ ਮੈਂ ਕਿਤੇ ਹੋਇਆ ਮੈਨੂੰ ਜਗਾ ਕੇ ਹੱਕ ਮਾਰ ਬਾਬੇ ਕੇ ਬਾਬੂ ਆਇਓ, ਤਾਂ ਮੈਂ ਤਾਂ ਲੰਘ ਜਾਣਾ, ਮੈਂ ਨਹੀਂ ਕਿਉਂ ਨਹੀਂ ਸਮਾਂ ਆਉਂਦਾ, ਸਮਾਂ ਸਮਾਂ ਹੁੰਦਾ ਕੋਈ ਇਹ ਗੱਲ ਹੈ।
ਇੱਕ ਗੱਲ ਹੋਰ ਕਹਿੰਦੇ, ਇੰਨਾ ਔਖਾ ਸਮਾਂ ਆ ਰਿਹਾ ਹੈ, ਬਾਰਾਂ ਬਾਰਾਂ ਕੋਹ ਤੇ ਦੀਵਾ ਬਲਣਾ ਹੈ। ਇਹ ਮਹਾਰਾਜ ਨੇ ਆਪ ਮੈਨੂੰ ਬਚਨ ਕਰੇ।
ਇਹ ਪੱਚੀ ਵਾਰੀ ਜੀ
ਹਾਂ, ਏਦਾਂ ਹੀ ਬਚਨ ਕਰੇ ਜਿਵੇਂ ਮੈਂ ਦੱਸਿਆ। ਇਹਦਾ ਹੁਣ ਅਰਥ ਆਪਾਂ ਕੱਢ ਸਕਦੇ ਕੀ। ਸੋ ਸਮਾਂ ਬਹੁਤ ਭਿਅੰਕਰ ਹੈ। ਆ ਦੇਖ ਲਓ ਤੁਸੀਂ, ਸਟਾਰਟਿੰਗ ਹੋ ਗਈ ਪੱਚੀ 'ਚ ਅੱਗ ਲੱਗ ਗਈ ਅਮਰੀਕਾ 'ਚ,
ਹੋ ਹੋ ਰਿਹਾ ਜੀ ਸਾਰਾ ਕੁਛ।
ਪਾਣੀ ਦੇਖੋ ਦੁਬਈ ਵਗੈਰਾ 'ਚ, ਉੱਥੇ ਜਿੱਥੇ ਕਦੇ ਬਾਰਿਸ਼ ਨਹੀਂ ਦੀ ਹੋਈ ਉੱਥੇ ਫਲੱਡ ਆਏ, ਹਿੱਲ ਗਿਆ ਸਿਸਟਮ, ਕਿਉਂਕਿ ਮਾੜਾ ਕਰਮ ਬਹੁਤ ਹੋ ਗਿਆ, ਬਹੁਤ।
ਹੂੰ।
ਦੂਆ ਦੂਏ ਦੀ ਰੋਟੀ ਖੋਈ ਜਾਂਦਾ, ਦੂਆ ਦੂਏ ਦੀ ਰੋਟੀ ਖੋਈ ਜਾਂਦਾ,
ਜੀ।
ਕੋਈ ਦੂਏ ਨੂੰ ਦੇਖ ਕੇ ਖੁਸ਼ ਹੀ ਨਹੀਂ ਹੋ ਰਿਹਾ ਕੋਈ।
ਹੂੰ।
ਮੈਂ ਤਾਂ ਦੇਖਿਆ ਨਹੀਂ ਕੋਈ ਦੂਏ ਨੂੰ ਦੇਖ ਕੇ ਖੁਸ਼ ਹੁੰਦਾ।
ਨਹੀਂ ਹੈ ਇੱਦਾਂ ਕੋਈ ਨਹੀਂ।
ਵੀ ਖਾਣੀਆਂ ਦੋ ਰੋਟੀਆਂ ਹੈ, ਜਿਹੜੀ ਪ੍ਰਾਪਰਟੀ ਹੈ ਸਾਡੀ ਜ਼ਮੀਨ ਹੈ ਪਟਵਾਰੀ ਪਾ ਪਈ ਰਹਿੰਦੀ ਹੈ, ਪੈਸਾ ਹੈ ਜਿਹੜਾ ਬੈਂਕ 'ਚ ਪਿਆ ਰਹਿੰਦਾ ਹੈ, ਤੁਹਾਡੇ ਕਿਆ ਹੈ ਆਈ ਜਿਹੜਾ ਦੋ ਰੋਟੀਆਂ ਖਾ ਲਈਆਂ ਤੁਸੀਂ, ਇਹ ਤੁਸੀਂ ਪੈਸਾ ਇਕੱਠਾ ਕਰੀ ਜਾਂਦੇ ਲੋਕਾਂ ਦੇ ਹਿੱਸੇ ਦਾ ਪੈਸਾ, ਤਾਂ ਰੋਟ- ਗਰੀਬ ਨੂੰ ਰੋਟੀ ਨਹੀਂ ਮਿਲਦੀ।
ਜੀ। ਹੂੰ। ਜੀ। ਜੀ।
ਸੋ ਸਿਸਟਮ ਹਿੱਲ ਗਿਆ, ਸਿਸਟਮ ਹਿੱਲ ਗਿਆ।
ਜੀ।
ਇਹ ਹੁਣ ਗੁਰੂ ਮਹਾਰਾਜ ਇਹਦਾ ਸੁਧਾਰ ਕਰਨਗੇ।
ਕੋਈ ਹੱਲ ਜੀ, ਕੋਈ ਹੱਲ ਵੀ ਦੱਸਿਆ ਮਹਾਰਾਜ ਨੇ ਵੀ ਕੋਈ ਜੇ ਇੱਦਾਂ ਕਰੋਗੇ ਤਾਂ ਬਚਾਅ ਹੋ ਸਕਦਾ।
ਹੱਲ ਤਾਂ ਫਿਰ ਮੇਰੇ ਤੇ ਜ਼ਿਆਦਾ ਗੱਲਾਂ ਦੱਸ ਹੋ ਜਾਣਗੀਆਂ।
ਕੋਈ ਨਹੀਂ।
ਹੱਲ ਤਾਂ ਇਹ ਹੈ ਵੀ ਤੇਤੀ ਕਰੋੜ ਬੰਦੇ ਨਹੀਂ ਬਚਣਾ ਹੈ ਬਸ।
ਹੂੰ।
ਤੇਤੀ ਕਰੋੜ ਬੰਦੇ, ਬਹੁਤ ਜ਼ਿਆਦਾ ਨੁਕਸਾਨ ਹੋਣਾ।
ਇਹ ਪੂਰੀ ਦੁਨੀਆ ਦਾ ਹੈ ਜੀ?
ਤੇਤੀ ਕਰੋੜ ਇੰਡੀਆ 'ਚ ਬਚੂਗਾ, ਤੇਤੀ ਕਰੋੜ ਦੁਨੀਆ 'ਚ, ਪੈਂਹਠ ਕਰੋੜ ਟੋਟਲ ਐਸਟੀਮੇਟ।
ਹੂੰ। ਇਹ ਪੱਚੀ 'ਚ ਹੀ ਹੋਊ ਜੀ ਇਹ?
ਨਹੀਂ, ਸਟਾਰਟ ਹੈ ਹੁਣ ਕੰਮ ਚੌਵੀ ਤੋਂ।
ਪੱਚੀ 'ਚ ਸ਼ੁਰੂ ਹੋ
ਸਟਾਰਟ ਤਾਂ ਇਹ ਉੱਨੀ ਵੀਹ ਤੋਂ ਹੈ, ਕਰੋਨੇ ਤੋਂ।
ਜੀ।
ਇਹ ਸਟਾਰਟ ਹੈ। ਐਵੇਂ ਜਿਵੇਂ ਹੋ ਰਿਹਾ ਹੁਣ, ਅੱਗ ਲੱਗੀ ਕਿਤੇ, ਐ ਹੋ ਗਿਆ ਐਂ ਹੀ, ਪਰ ਜਦ ਪਾਣੀ ਆਉਣਾ ਹੈ ਉਹਨਾਂ ਨੁਕਸਾਨ ਬਹੁਤ ਕਰਨਾ।
ਆਪਣੇ ਇੰਡੀਆ 'ਚ ਵੀ ਆਊਗਾ ਜੀ?
ਹਾਂ ਜੀ, ਇੰਡੀਆ 'ਚ ਵੀ ਆਊਗਾ।
ਪੰਜਾਬ 'ਚ? ਪੰਜਾਬ
ਪੰਜਾਬ 'ਚ ਵੀ ਆਊਗਾ, ਪੰਜਾਬ 'ਚ ਵੀ ਆਊਗਾ। ਪਰ ਸਾਡੀ ਗੁਰ ਗੁਰਾਂ ਪੀਰਾਂ ਦੀ ਧਰਤੀ ਹੈ, ਪਾਠ ਬਹੁਤ ਹੁੰਦਾ ਹੈ, ਮਹਾਰਾਜ ਸਾਡਾ ਬਚਾਓ ਕਰਨਗੇ।
ਜੀ।
ਬੇਨਤੀ ਕਰਦੇ ਵੀ ਸਾਡਾ ਬਚਾਓ ਕਰ, ਨੁਕਸਾਨ ਤਾਂ ਹੋਣਾ।
ਜੋ ਮਹਾਰਾਜ ਨੇ ਬਚਨ ਕਰੇ ਸੀਗੇ ਵੀ ਪਾਠ ਕਰੋ।
ਹਾਂ, ਇਹਦਾ ਇਲਾਜ ਇਹ।
ਜੀ, ਬੇਨਤੀਆਂ ਤੇ ਪਾਠ।
ਹਾਂ, ਅਰਦਾਸਾਂ ਕਰੋ।
ਜੀ।
ਪਾਠ ਕਰੋ ਵੱਧ।
ਹੂੰ ਜੀ।
ਉਹਦਾ ਕੋਈ ਯੁਵਰਾਜ ਤੇ ਬਹੁਤ।